ਮਿੰਟੂ ਜੀ, ਕਹਿੰਦੇ ਵੱਡੀ ਕਾਰਵਾਈ ਹੋਈ ਹੈ, ਵਿਭਾਗੀ ਕਾਰਵਾਈ। ਜਿਹੜੀ ਗੱਲ ਦਾ ਡਰ ਸੀ ਲਗਭਗ ਉਹੀ ਹੋ ਗਈ। ਬਹੁਤ ਬਚਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਨਹੀਂ। ਚਾਰ ਇੰਸਪੈਕਟਰ, ਦੋ ਮੁਲਾਜ਼ਮ ਤੇ ਮੁਅੱਤਲੀ ਵੀ ਜਾਰੀ ਰਹੂਗੀ। ਕੋਈ ਅੱਗੇ ਜਿਹੜੇ ਕੋਈ ਲਾਭ ਮਿਲਣੇ ਹੁੰਦੇ ਡਿਪਾਰਟਮੈਂਟ ਦੇ, ਉਹ ਵੀ ਨਹੀਂ ਮਿਲਣੇ। ਪਰ ਕਿਵੇਂ ਦੇਖ ਰਹੇ ਹੋ ਇਸ ਮਾਮਲੇ ਨੂੰ? ਅਜੇ ਹੋਰ ਖੁੱਲੂਗਾ ਜਾਂ ਫਿਰ ਇੱਥੇ ਜੇ ਰੁਕ ਜੂਗਾ, ਪਰਿਵਾਰ ਇਸੇ ਨਾਲ ਸੰਤੁਸ਼ਟ ਹੋ ਜੂਗਾ, ਜਾਂ ਫਿਰ ਇਹਦੇ ਨਾਲ ਜੁੜੇ ਦੂਜੇ ਕੇਸ ਹੈ ਜਿਹੜੇ ਜਿਹੜੇ ਚੱਲ ਪਏ ਆ ਥੋੜ੍ਹੇ ਥੋੜ੍ਹੇ, ਹੋਰ ਰੁੜਨਗੇ ਹਜੇ?
ਨਹੀਂ, ਦੇਖੋ, ਕਰਨਲ ਬਾਠ ਦਾ ਜਿਹੜਾ ਮਾਮਲਾ ਹੈ ਉਹਦੇ ਵਿੱਚ ਹੁਣ ਪੰਜਾਬ ਪੁਲਿਸ ਜਿਹੜੀ ਹੈ ਨਾ ਉਹ ਬਚਾਅ ਕਰ ਰਹੀ ਹੈ। ਮੈਂ ਤੁਹਾਨੂੰ ਅੱਗੇ ਦੱਸਿਆ ਸੀ ਸਰ, ਇਹ ਜਿਹੜੇ ਇੰਸਪੈਕਟਰ ਸੀਗੇ ਦੋ ਕਿ ਤਿੰਨ ਹੈ ਸ਼ਾਇਦ, ਇਹਨਾਂ ਬਾਰੇ ਜਿੰਨੀ ਕੋਈ ਮੇਰੇ ਕੋਲ ਜਾਣਕਾਰੀ ਆ, ਹੋ ਸਕਦਾ ਸੀਮਤ ਹੋਵੇ, ਕਿ ਇਹ ਬਿਲਕੁਲ ਮੈਂਟਲੀ ਪ੍ਰਪੇਅਰ ਸੀ ਕਿ ਅੰਦਰ ਜਾ ਸਕਦੇ ਹਾਂ ਅਸੀਂ।
ਹੂੰ ਜੀ।
ਉਹ ਸਾਰੀਆਂ ਤਿਆਰੀਆਂ ਸੀ ਸਭ ਕੁਝ, ਕਿਉਂਕਿ ਦੇਖੋ ਨਾਨਕ ਸਿੰਘ ਐਸਐਸਪੀ ਰਹਿੰਦੇ ਆ, ਉਹ ਜਿਹੜੀ ਸੁਣਵਾਈ ਹੋਈ ਪਹਿਲੀਆਂ 'ਚ, ਤੁਸੀਂ ਉਸ ਸੁਣਵਾਈ ਨੂੰ ਕੱਢ ਲਓ, ਸਭ ਪਤਾ ਲੱਗਦਾ ਕਿ ਕੋਰਟ ਕਿੰਨਾ ਉੱਥੇ ਸਖਤ ਰੁਖ ਲੈ ਕੇ ਚੱਲ ਰਹੀ ਸੀ।
ਹੂੰ ਜੀ।
ਉਹ ਬਾਅਦ ਦੇ ਵਿੱਚ ਮੇਰੇ ਖਿਆਲ ਦੇ ਨਾਲ ਬੈਂਚ ਵੀ ਬਦਲ ਗਈ ਜਾਂ ਪਤਾ ਨਹੀਂ ਕਿਉਂ ਕੁਝ ਥੋੜਾ ਨਰਮਾਈ ਵਾਲਾ ਮਾਮਲਾ ਵੇਖਿਆ ਗਿਆ।
ਹੂੰ
ਤਾਂ ਪਹਿਲਾਂ ਤਾਂ ਇਦਾਂ ਲੱਗਦਾ ਸੀਗਾ ਕਿ ਐਸਐਸਪੀ ਜਿਹੜੇ ਤਤਕਾਲੀ ਨਾਨਕ ਸਿੰਘ ਆ ਉਹ ਬਹੁਤ ਕਸੂਤੇ ਫਸ ਜਾਣਗੇ ਇਸ ਮਾਮਲੇ ਦੇ ਵਿੱਚ।
ਹੂੰ ਹੂੰ
ਚਲੋ ਫਿਰ ਜਾਂਚ ਪੜਤਾਲ ਵਾਇਆ ਚੰਡੀਗੜ੍ਹ ਪੁਲਿਸ ਹੁੰਦੀ ਹੋਈ ਸੀਬੀਆਈ ਤੱਕ ਪਹੁੰਚ ਗਈ।
ਜੀ।
ਹੁਣ ਜਿਹੜੀ ਇਹ ਪੰਜਾਬ ਪੁਲਿਸ ਆ, ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਆ, ਹੁਣ ਉਹ ਆਪਣਾ ਆਪ ਵਿਚਾਰੇ, ਮੈਂ ਤੁਹਾਨੂੰ ਆਹੀ ਗੱਲ ਕਹਿ ਰਿਹਾ ਸੀਗਾ ਨਿਚੋੜ ਦੇ ਰੂਪ ਦੇ ਵਿੱਚ ਕਿ ਕੁਝ ਆਲਾ ਅਧਿਕਾਰੀ ਜਿਹੜੇ ਆ ਉਹੀ ਪਕੜ 'ਚ ਲਿਆਉਣੇ ਆ ਉਹਨਾਂ ਨੇ।
ਹੂੰ ਜੀ। ਹੂੰ
ਜਦੋਂ ਵੀ ਆਉਣਗੇ, ਜਦੋਂ ਵੀ ਕਿਤੇ ਉਹਨਾਂ ਦਾ ਸੂਤ ਲੱਗਿਆ, ਇਹਨਾਂ ਨੇ ਕੁਝ ਅਧਿਕਾਰੀ ਪਕੜ 'ਚ, ਜਕੜ 'ਚ, ਸਕੰਜੇ 'ਚ ਲੈਣੇ ਆ ਕਿ ਆਓ ਪੁੱਤ ਥੋੜਾ ਆਪਾਂ ਖੇਡ ਖੇਡੀਏ, ਉਹ ਤਿਆਰ ਕਰਨੇ ਆ।
ਜੀ। ਹੂੰ
ਹੁਣ ਗੱਲ ਇਹਨਾਂ ਨੂੰ ਪਤਾ ਹੈ ਕਿਉਂਕਿ ਪੰਜਾਬ ਪੁਲਿਸ ਦਾ ਆਲਾ ਅਧਿਕਾਰੀ ਕੋਈ ਨਿਆਣਾ ਥੋੜੀ ਹੁੰਦਾ ਸਰ, ਪੰਜਾਬ ਪੁਲਿਸ ਬਹੁਤ ਇੰਟੈਲੀਜੈਂਟ ਪੁਲਿਸ ਆ।
ਜੀ ਬਿਲਕੁਲ, ਸਭ ਪਤਾ। ਹੂੰ
ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਅਸੀਂ ਦਵਾ ਦਵ ਦਵਾ ਦਵ ਫਾਰਮੈਲਿਟੀਆਂ ਪੂਰੀਆਂ ਕਰੀਏ, ਕਿਉਂਕਿ ਜਾਂਚ ਤਾਂ ਸਾਡੇ ਕੋਲੋਂ ਗਈ।
ਗਈ ਜੀ।
ਤਾਂ ਹੁਣ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਵਰੁਣ ਜੀ ਆ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਦੀ ਗੁੱਡ ਬੁੱਕ 'ਚ ਰਹਿੰਦੇ ਨੇ ਆਲਵੇਜ਼ ਉਹ, ਕਿ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੈ ਜੀ ਕਿ ਤਿੰਨ ਸਾਲ ਵਾਸਤੇ ਇਹਨਾਂ ਨੂੰ ਕੋਈ ਪ੍ਰਮੋਸ਼ਨ ਨਹੀਂ ਦੇਣੀ, ਤਿੰਨ ਸਾਲ ਦੀ ਇਹਨਾਂ ਦੀ ਸਰਵਿਸ ਕੱਟ ਲਓ, ਠੀਕ ਹੈ ਜੀ।
ਹੂੰ ਜੀ। ਹੂੰ
ਫਿਰ ਇਸ ਤੋਂ ਇਲਾਵਾ ਕਿ ਪਟਿਆਲੇ ਜ਼ਿਲ੍ਹੇ 'ਚੋਂ ਇਹਨਾਂ ਨੂੰ ਬਾਹਰ ਕਰ ਦਿਓ। ਮਤਲਬ ਕਿ ਜੋ ਮਹਿਕਮੇ ਦੀ ਕਾਰਵਾਈ ਬਤੌਰ ਇੱਕ ਆਲਾ ਅਧਿਕਾਰੀ ਬਣਦੀ ਉਹਨਾਂ ਨੇ ਕਰਕੇ ਡੰਨ ਮਾਰੀ ਵੀ ਕੱਲ ਨੂੰ ਆਪਣੇ ਤੇ ਨਾ ਗੱਲ ਆਵੇ, ਸਮਝਦੇ ਹੋ ਨਾ ਸਰ?
ਕਰਤੀ ਜੀ। ਹੂੰ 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 ਬਿਲਕੁਲ
ਤਾਂ ਇਹ ਚੀਜ਼ਾਂ ਸ਼ਾਇਦ ਨਾ ਹੁੰਦੀਆਂ ਜੇਕਰ ਸੀਬੀਆਈ ਕੋਲ ਗੱਲ ਨਾ ਜਾਂਦੀ। ਹੁਣ ਅੰਦਰ ਅੰਦਰ ਜਾਣ ਦਾ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਪੂਰਾ ਕੰਮ ਤਿਆਰ ਸੀ, ਸਭ ਕੁਝ ਹੁੰਦਾ ਹੈ ਸਰ।
ਜੀ।
ਮੈਂ ਇੱਕ ਮਾਮਲੇ 'ਚ ਇਹ ਵੀ ਦੇਖਿਆ, ਬੜਾ ਮਾਮਲਾ ਹਾਈ ਪ੍ਰੋਫਾਈਲ ਹੋਇਆ ਸੀਗਾ, ਤੇ ਚਲੋ ਉਹਦੇ 'ਚ ਉਹ ਬੰਦਾ ਇੰਸਪੈਕਟਰ ਵੀ ਜਿਹੜਾ ਸੀਗਾ ਉਹ ਬਹੁਤ ਹੱਦ ਤੱਕ ਸੱਚਾ ਸੀਗਾ।
ਹੂੰ
ਕਈ ਵਾਰ ਪੁਲਿਸ ਵੀ ਵਿਚਾਰੀ ਨਜਾਇਜ਼ ਰਗੜੀ ਜਾਂਦੀ ਹੈ।
ਜੀ।
ਤਾਂ ਉਸ ਦੀ ਗ੍ਰਿਫਤਾਰੀ ਪਾਈ ਗਈ ਸੀ ਸਰ, ਉਹ ਇੱਕ ਦਿਨ ਵੀ ਜੇਲ੍ਹ 'ਚ ਨਹੀਂ ਸੀ ਗਿਆ, ਇੱਕ ਦਿਨ ਵੀ ਜੇਲ੍ਹ 'ਚ ਨਹੀਂ ਸੀ ਗਿਆ, ਉਹ ਬੈੱਡ ਤੇ ਰਿਹਾ, ਸਾਰੀ ਕਸਟਡੀ ਘੁੰਮੀ ਗਈ ਜੀ ਉਹਦੀ, ਠੀਕ ਹੈ ਨਾ।
ਹੂੰ। ਜੀ।
ਬਹੁਤ ਕੁਝ ਹੁੰਦਾ, ਪੁਲਿਸ ਪੁਲਿਸ ਕੀ ਨਹੀਂ ਕਰ ਸਕਦੀ ਸਰ, ਉਹ ਤੇ ਤੁਹਾਡੀ ਕੈਦ ਸਾਰੀ ਜਿਹੜੀ ਹੈ ਨਾ ਉਹ ਇੱਕ ਬੈੱਡ ਤੇ ਕਟਵਾ ਸਕਦੀ ਹੈ, ਬੈੱਡ ਤੇ, ਮਤਲਬ ਕਿ ਕੈਦ ਕਾਗਜ਼ਾਂ 'ਚ ਚੱਲ ਰਹੀ ਹੈ, ਚੱਲੀ ਜਾਵੇ, ਉਹਤੇ ਕਿਹੜਾ ਉਹਦੇ 'ਚ ਪੈਟਰੋਲ ਪੈਣਾ, ਤੁਸੀਂ ਕਿੱਥੇ ਹੋ ਉਹ ਤਾਂ ਪੁਲਿਸ ਨੇ ਤੈਅ ਕਰਨਾ, ਕਾਗ ਕਾਗਜ਼ਾਂ ਨੇ, ਅੱਖਰਾਂ ਨੇ ਤੈਅ ਕਰਨਾ ਕਿ ਹਾਂ ਇਹ ਬੰਦਾ ਇੱਥੇ ਹੋਣਾ ਚਾਹੀਦਾ ਸਾਹਿਬ।
ਹੂੰ, ਬਿਲਕੁਲ। ਹੂੰ। ਜੀ। ਹੂੰ। ਜੀ, ਬਿਲਕੁਲ। ਪੁਲਿਸ ਨੇ ਤੈਅ ਕਰਨਾ।
ਤਾਂ ਇਸ ਕਰਕੇ ਹੁਣ ਇਹਨਾਂ ਨੂੰ ਲੱਗ ਰਿਹਾ ਹੈ ਕਿ ਭਾਈ ਦੇਖੋ ਸੀਬੀਆਈ ਨੇ ਪਤਾ ਨਹੀਂ ਮਾਮਲਾ ਕਿੱਧਰ ਨੂੰ ਤੋਰ ਦੇਣਾ ਹੈਗਾ।
ਹੂੰ।
ਹੁਣ ਡਰ ਜਿਹੜਾ ਸੀ ਉਹ ਇਹੋ ਹੀ ਆ ਕਿ ਭਾਈ ਇਹ ਜੇ ਮੰਡੌਰ ਤੱਕ ਗਿਆ ਚਲਾ ਮਾਮਲਾ, ਮੰਡੌਰ ਜਿਹੜਾ ਮੁਕਾਬਲਾ ਹੋਇਆ, ਹਾਲਾਂਕਿ ਕਿਉਂਕਿ ਉਹਦੇ ਵਿੱਚ ਮੈਂ ਜਿਵੇਂ ਕਿਹਾ ਕਿ ਕੁਛ ਹੱਦ ਤੱਕ ਜਿਹੜਾ ਉਹ ਪੀੜਤ ਪਰਿਵਾਰ ਆ ਉਹ ਹੁਣ ਸਾਇਲੈਂਟ ਆ, ਸਾਇਲੈਂਟ ਹੋ ਗਿਆ, ਰਜ਼ਾਮੰਦ ਹੋ ਗਿਆ, ਮੈਂ ਨਹੀਂ ਕੁਝ ਕਹਿ ਸਕਦਾ ਉਹਦੇ ਬਾਬਤ, ਪਰ ਉਹ ਇੰਨੀ ਹੁਣ ਗਰਮਜੋਸ਼ੀ ਨਾਲ ਪੈਰਵਾਈ ਨਹੀਂ ਕਰ ਰਿਹਾ।
ਜੀ, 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 ਬਿਲਕੁਲ। ਹੂੰ। ਜੀ।
ਹੁਣ ਇੱਕੋ ਡਰ ਆ ਕਿ ਚਾਰ ਪੰਜ ਘੰਟੇ ਪਿੱਛੇ ਨਾ ਚਲੀ ਜਾਵੇ
ਬਿਲਕੁਲ, ਉਹ ਤੋਂ ਪਹਿਲਾਂ ਕੋਈ ਆਪ ਕਾਰਵਾਈ ਕਰਕੇ ਆਪਦੇ ਮੋਢਿਆਂ ਤੋਂ ਭਾਰ ਲਾਹ ਦੋ।
ਉਹ ਫਿਰ ਦੂਜੇ ਹੁਣ ਇਹਨਾਂ ਨਾਲ ਜੋ ਹੋਣਾ ਸੋ ਹੋਣਾ ਹੈ ਯਾਰ।
ਹੂੰ।
ਉਹ ਤਾਂ ਗੱਲ ਸੁਣੋ ਮੇਰੀ, ਉਹ ਤਾਂ ਕੇਂਦਰੀ ਏਜੰਸੀ ਨੇ ਕਰਨਾ ਜੀ, ਜਾਂਚ ਪੜਤਾਲ ਕਿੱਦਾਂ ਚੱਲਦੀ ਆ, ਕੌਣ ਕੌਣ ਕੀ ਕੁਝ ਕਰਦੇ ਆ ਉਹਦੇ ਵਿੱਚ ਸਾਰਾ ਕੁਝ।
ਹਾਂਜੀ, ਉਹ ਤੇ ਹੂੰ।
ਪਰ ਗੱਲ ਇਹ ਹੈ ਕਿ ਜਿਹੜੇ ਆਲਾ ਅਧਿਕਾਰੀ ਆ ਉਹ ਤੇ ਆਪਣੀ ਖਰੜੀ ਬਚਾਉਂਦੇ ਆ ਨਾ ਕਿ ਅਸੀਂ ਜੀ ਮਹਿਕਮੇ ਵਾਲੀ ਆ ਕਾਰਵਾਈ ਕਰ ਦਿੱਤੀ ਹੈ ਜੀ, ਕਿਉਂਕਿ ਹੁਣ ਜਾਂਚ ਸੀਬੀਆਈ ਕੋਲ ਆ, ਹੁਣ ਉਹ ਹੋਰ ਤੇ ਕੁਝ ਕਰ ਨਹੀਂ ਸਕਦੇ, ਤਾਂ ਉਹਨਾਂ ਨੇ ਆਹ ਕਰ ਦਿੱਤਾ ਕਿ ਲਓ ਜੀ ਆਹ ਦੇਖੋ ਜੀ ਅਸੀਂ ਆ ਮਹਿਕਮੇ ਵਾਲੀ ਕਾਰਵਾਈ ਕਰ ਦਿੱਤੀ, ਹੋਰ ਇਹਦੇ 'ਚ ਕੁਝ ਨਹੀਂ ਹੈਗਾ।
ਬਿਲਕੁਲ। ਹੂੰ। ਕਰ ਨਹੀਂ ਸਕਦੇ। ਜੀ, ਜੀ। ਜਟਵੈਰ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਨਾਲ ਜੁੜਨ ਵਾਸਤੇ ਵੀ। ਇਹ ਵੀ ਕਹਿ ਰਹੇ ਨੇ ਕਿ ਬਈ ਕਾਫੀ ਲੰਬੇ ਸਮੇਂ ਵਾਸਤੇ, ਮਿੰਟੂ ਜੀ ਦੱਸ ਰਹੇ ਨੇ ਤਿੰਨ ਸਾਲਾਂ ਵਾਸਤੇ ਇਹਨਾਂ ਨੂੰ ਬਾਹਰ ਕਰ ਦਿੱਤਾ ਬਈ, ਤੇ ਇਹ ਕਹਿ ਰਹੇ ਨੇ ਕਿ ਹੁਣ ਨੰਬਰ ਵੱਡੇ ਅਫਸਰਾਂ ਦਾ ਲੱਗਣਾ ਜੋ ਇਹਨਾਂ ਇੰਸਪੈਕਟਰਾਂ ਦਾ ਸਾਥ ਦੇ ਰਹੇ ਸੀ।
ਹਾਂਜੀ, ਉਹੀ ਹੈ ਨਾ ਕਿ ਬਚ ਰਹੇ ਨੇ ਹੁਣ ਅਧਿਕਾਰੀ, ਪਰ ਹੋ ਸਕਦਾ ਕਿ ਇਹਦੇ ਵਿੱਚ ਜਿਹੜੇ ਨਾਨਕ ਸਿੰਘ ਨੇ ਜੀ ਉਹਨਾਂ ਨੂੰ ਵੀ ਪੁੱਛਗਿੱਛ ਦੇ ਦਾਇਰੇ 'ਚ ਲੈ ਲਿਆ ਜਾਵੇ, ਕਿਉਂਕਿ ਕੁਝ ਚੀਜ਼ਾਂ ਨਾ ਕਾਲ ਰਿਕਾਰਡਿੰਗ, ਮਤਲਬ ਕਿ ਕਾਲ ਡਿਟੇਲ ਕਿ ਬਈ ਤੁਹਾਨੂੰ ਕਾਲ ਆਈ ਹੈ ਕਿ ਨਹੀਂ ਆਈ, ਕੁਝ ਐਸੀ ਬਹਿਸ ਦੇ ਵਿੱਚ ਵੀ ਆਈ ਸੀ ਨਾ ਗੱਲ, ਯਾਦ ਹੈ ਨਾ, ਯਾਦ ਹੋਣੀ ਆ ਤੁਹਾਨੂੰ ਉਹ ਗੱਲ, ਆਪਾਂ ਉਹ ਗੱਲ ਵੀ ਕੀਤੀ ਸੀਗੀ।
ਹੂੰ। ਹੂੰ। ਲਿਆ ਜਾ ਸਕਦਾ। ਹੂੰ। ਇਹਦਾ ਮਸਲਾ ਵੀ ਪਿਆ ਸੀ, ਬਿਲਕੁਲ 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 ਜੀ। ਹੂੰ। ਹਾਂਜੀ।
ਉਹ ਕੁਝ ਚੀਜ਼ਾਂ ਕੋਰਟ ਦੇ ਰਿਕਾਰਡ ਤੇ ਤੇ ਆਲਰੇਡੀ ਹੈਗੀਆਂ ਨੇ, ਜੇ ਉਹ ਸੀਬੀਆਈ ਰਿਕਾਰਡ ਤੇ ਲੈ ਕੇ ਜਾਂਚ ਪੜਤਾਲ ਕਰਦੀ ਹੈ ਤਾਂ ਸਰ ਹੁਣ ਉੱਥੋਂ ਤਾਂ ਇੱਕ ਵਾਰੀ ਬਚ ਗਿਆ ਹਾਈ ਕੋਰਟ ਚੋਂ, ਪਰ ਸੀਬੀਆਈ ਨੇ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਚਾਹਿਆ ਫਿਰ ਉੱਥੋਂ ਨਹੀਂ ਬਚ ਕੇ ਨਾ ਜਾ ਜਾ ਪਾਇਆ ਗਿਆ ਮੁੰਨਾ।
ਜੀ। ਹੂੰ। ਜੀ, ਬਿਲਕੁਲ। ਜੀ ਜੀ। ਬੱਲੀ ਸਾਹਿਬ ਕਹਿ ਰਹੇ ਨੇ ਕਿ ਜੇ ਪਹਿਲਾਂ ਹੀ ਕਹਿੰਦੇ ਕੋਈ ਕਾਰਵਾਈ ਕਰ ਦਿੰਦੇ ਤੇ ਇੰਨਾ ਸਿਆਪਾ ਪੈਣਾ ਨਹੀਂ ਸੀ। ਗੱਲ ਤੁਹਾਡੀ ਠੀਕ ਹੈ, ਪਰ ਬੰਦਾ ਉਦੋਂ ਤੱਕ ਕੋਸ਼ਿਸ਼ ਕਰਦਾ ਵੀ ਜਦੋਂ ਤੱਕ ਪਾਣੀ ਸਿਰੋਂ ਲੰਘੇ ਨਾ।
ਉਹ ਗੁਰਦਾਸ ਮਾਨ ਦਾ ਇੱਕ ਗਾਣਾ ਨਾ, ਮੈਂ ਜੇ ਤੂੰ ਬਿਨ ਦੱਸਿਆਂ ਤੁਰ ਜਾਣਾ ਸੀ ਨਾ, ਮੈਂ ਨਾਲ ਸਹੇਲੀਆਂ ਨਾ ਜਾਂਦੀ ਹਨਾ।
ਹਾਂਜੀ। ਹੂੰ ਜੇ ਮੈਂ ਨਾਲ ਸਹੇਲੀਆਂ ਧਿਆਨ ਜਾਂਦੀ। ਜੀ ਜੀ। ਆ ਮਿੰਟੂ ਜੀ, ਇੱਕ ਨਾ ਕਮੈਂਟ ਮੈਂ ਪੜ੍ਹ ਦਿੰਦਾ, ਇਹ ਆਪਣੀ ਖਬਰ ਤੋਂ ਥੋੜ੍ਹਾ ਜਿਹਾ ਹਟ ਕੇ। ਅਜੇ ਜੈਨ ਜੀ ਹੋਰਾਂ ਦਾ ਕਮੈਂਟ ਹੈ। ਇਹ ਕਹਿੰਦੇ ਕਿ ਕੱਲ੍ਹ ਮੇਰੀ ਬੇਟੀ ਇੰਸਟੀਚਿਊਟ ਕਹਿੰਦੇ ਪੜ੍ਹਨ ਜਾ ਰਹੀ ਸੀ ਅਤੇ ਨਿਹੰਗ ਸਿੰਘਾਂ ਨੇ ਕਹਿੰਦੇ ਤਲਵਾਰ ਲੈ ਕੇ ਗੱਡੀ ਦੇ ਕੋਲ ਆਏ ਅਤੇ ਬੇਟੀ ਨੂੰ ਕਹਿ ਕੇ ਗਏ ਵੀ ਇਸ ਤਰ੍ਹਾਂ ਦੇ ਕੱਪੜੇ, ਕੱਟ ਸਲੀਵ ਕੱਪੜੇ ਨਹੀਂ ਪਾਉਣੇ, ਅਤੇ ਕਹਿੰਦੇ ਉਹ ਬਹੁਤ ਡਰੀ ਹੋਈ ਹੈ ਅਤੇ ਕੰਪਲੇਂਟ ਵੀ ਨਹੀਂ ਦੇ ਰਹੀ ਕਿਉਂਕਿ ਬੇਟੀ ਪੀ ਐਚ ਡੀ ਕਰਨੀ ਹੈ ਕਹਿੰਦੇ ਅੱਗੇ ਜਾ ਕੇ ਉਹਨੇ।
ਦੇਖੋ, ਇਹ ਚੀਜ਼ ਜਿਹੜੀ ਹੈ ਨਾ, ਇਹ ਸਾਡੀਆਂ ਜਥੇਬੰਦੀਆਂ ਨੂੰ ਵੀ ਦੇਖਣੀ ਚਾਹੀਦੀ ਆ, ਕਿਉਂਕਿ ਆਪਾਂ ਬਹੁਤ ਮੌਕਿਆਂ ਤੇ ਦੇਖਿਆ ਕਿਤੇ ਦੁਕਾਨਦਾਰ ਕਿਤੇ, ਕਿਉਂਕਿ ਹਰੇਕ ਵਰਗ 'ਚ, ਹਰੇਕ ਸਮਾਜ ਦੇ ਵਿੱਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਆ।
ਜੀ। ਜੀ।
ਠੀਕ ਹੈ ਜੀ, ਅੱਗੇ ਵੀ ਇਹ ਇਸ ਤਰ੍ਹਾਂ ਦੇ ਮਾਮਲੇ ਹੋ ਚੁੱਕੇ ਆ। ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀਗੀ ਕਿ ਯਾਰ ਘੱਟੋ ਘੱਟ ਕੋਈ ਵੀ ਬੰਦਾ ਨਾ, ਮੇਰੀ ਧੀ ਨਹੀਂ ਹੈਗੀ, ਪਰ ਮੈਂ ਆਪਣੇ ਭਰਾ ਦੀ ਧੀ ਨੂੰ ਧੀ ਮੰਨਦਾ, ਤੇ ਜਦੋਂ ਉਹਨੂੰ ਦੇਖੀਏ ਤੇ ਇਦਾਂ ਹੀ ਲੱਗਦਾ ਹੈ ਯਾਰ ਹਨਾ, ਜਾਨ ਨਿਕਲਦੀ ਹੈ ਨਾ, ਵੀ ਆਪ ਦਾ ਜਾਨ ਜਾਨ ਦਾ ਹੀ ਕੋਈ ਹਿੱਸਾ ਹੈ।
ਹੂੰ। ਜੀ। ਆਪਦਾ ਹੀ ਬੱਚਾ, ਆਪਦੀ ਧੀ। ਜੀ। ਹੂੰ।
ਤੁਸੀਂ ਵੀ ਯਾਰ ਮੰਨ ਲਓ ਜੇ ਨਹੀਂ ਧੀ, ਤਾਂ ਕਦੇ ਸੋਚ ਕੇ ਦੇਖੋ ਜੇ ਤੁਹਾਡੀ ਧੀ ਹੋਵੇ, ਤੇ ਜੇ ਉਸ ਧੀ ਨੂੰ ਕਿਸੇ ਜ਼ਖਮ, ਮਤਲਬ ਕਿ ਜੋ ਸੀਨੇ ਤੇ ਲੱਗ ਜਾਂਦਾ ਹੈ, ਰੂਹ ਤੇ ਲੱਗ ਜਾਂਦਾ ਹੈ, ਉਹਦੇ ਨਾਲ ਜੀਣਾ ਪਵੇ, ਕੀ ਹਾਲਤ ਹੋਏਗੀ ਤੁਹਾਡੀ?
ਜੀ। ਹੂੰ। ਬਿਲਕੁਲ।
ਮੁਕਤਸਰ ਦੇ ਵਿੱਚ ਘਟਨਾ ਵਾਪਰੀ, ਕੁਛ ਪਿੱਛਾ ਕੀਤਾ ਕੁਛ ਵਿਅਕਤੀਆਂ ਨੇ ਹਸਪਤਾਲ ਤੋਂ, ਤੁਹਾਨੂੰ ਯਾਦ ਹੋਣਾ, ਇੰਟਰਨ ਤੇ ਸੀ ਲੜਕੀ ਉਹ।
ਜੀ ਜੀ ਹਾਂ, ਥੋੜ੍ਹੇ ਦਿਨਾਂ ਦੀ ਹੀ ਗੱਲ ਹੈ, ਨਾਲੇ ਬਾਹਲੀ ਲੰਬੀ। ਹਾਂਜੀ।
ਸਰ, ਹਾਲੇ ਤੱਕ ਵੀ ਲੜਕੀ ਸਦਮੇ 'ਚ ਹੈ, ਬੰਦੇ ਫੜੇ ਗਏ, ਜੇਲ੍ਹ ਵੀ ਚਲੇ ਗਏ, ਜ਼ਮਾਨਤ ਤੇ ਵੀ ਆ ਜਾਣਗੇ।
ਜੀ।
ਹੁਣ ਇਹੀ ਗੱਲ ਆ ਕਿ ਜੇ ਬੱਚੀ ਇੰਨਾ ਡਰ ਗਈ ਆ, ਵੀ ਜੇ ਸਮਝਾਉਣਾ ਵੀ ਆ ਤੁਸੀਂ ਕਿਸੇ ਧੀ ਭੈਣ ਨੂੰ, ਆਪਾਂ ਆਪਦੇ ਬੱਚੇ ਨੂੰ ਵੀ ਸਮਝਾਉਂਦੇ ਆ ਯਾਰ, ਤਾਂ ਸਮਝਾਉਣ ਦਾ ਤੁਹਾਡੇ ਕੋਲ ਤਰੀਕਾ ਹੋਣਾ ਚਾਹੀਦਾ ਸਰ।
ਸਮਝਾਉਣੇ, ਬਿਲਕੁਲ ਜੀ। ਹੂੰ।
ਮੈਂ ਅੱਗੇ ਵੀ ਗੱਲ ਕੀਤੀ ਹੈ ਕਿ ਦਰਬਾਰ ਸਾਹਿਬ ਦੇ ਅੰਦਰ ਵੀ ਕਈ ਵਾਰ ਇਹ ਚੀਜ਼ਾਂ ਵੇਖਣ ਨੂੰ ਮਿਲੀਆਂ ਨੇ, ਲੋਕ ਆ ਕੇ ਦੱਸਦੇ ਨੇ
ਹਾਂਜੀ, ਬਿਲਕੁਲ।
ਕਿ ਕੁਝ ਉੱਥੇ ਇਸੇ ਤਰ੍ਹਾਂ ਦਾ ਮਾਹੌਲ ਬਣਿਆ ਕਿ ਯਾਨੀ ਐਸਜੀਪੀਸੀ ਦੇ ਨਹੀਂ ਸੇਵਾਦਾਰ ਇਦਾਂ ਆਸਿਓ ਪਾਸਿਓਂ ਬਹੁਤ ਮਤਲਬ ਕਿ ਕਰੜਾਈ ਦੇ ਨਾਲ ਬੋਲਦੇ ਆ ਤੇ ਬਹੁਤ ਡਰਾਵਣਾ ਮਾਹੌਲ ਸਿਰਜ ਦਿੰਦੇ ਨੇ।
ਹੂੰ। ਜੀ।
ਤੋ ਇਹ ਜਥੇਬੰਦੀਆਂ ਨੂੰ ਦੇਖਣਾ ਪਏਗਾ ਸਰ ਕਿ ਭਾਈ ਕੀ ਗੱਲ ਹੈ। ਜੇ ਚਲੋ ਕਿਸੇ ਨੇ ਕਿਸੇ ਨੂੰ ਸਮਝਾਉਣਾ, ਪ੍ਰਚਾਰ ਕਰਕੇ ਸਮਝਾਇਆ ਜਾ ਸਕਦਾ ਬੱਚੇ ਨੂੰ, ਠੀਕ ਹੈ, ਉਹਦੇ ਲਈ ਸਾਡੇ ਕੋਲ ਪ੍ਰਚਾਰਕ ਆ, ਐਸਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਹੈ ਜੀ, ਠੀਕ ਹੈ, ਤੁਸੀਂ ਕਹਿ ਸਕਦੇ ਹੋ ਕਿ ਹਾਂ ਬੱਚੇ ਨੂੰ ਪ੍ਰੇਰਿਤ ਕਰ ਸਕਦੇ ਹੋ, ਪਰ ਭਾਈ ਤੁਸੀਂ ਇਹ ਡਰੈਸ ਕੋਡ ਕਿਵੇਂ ਤੈਅ ਕਰ ਸਕਦੇ ਹੋ?
ਹੂੰ। ਜੀ। ਹੂੰ। ਬਾਕੀ ਹੱਥ ਦੇ ਵਿੱਚ ਜੇ ਕੋਈ ਹਥਿਆਰ ਫੜ ਕੇ ਤੁਸੀਂ ਬੱਚੇ ਕੋਲ ਜਾ ਰਹੇ ਤਾਂ ਉਹ ਮਾਨਸਿਕ ਤੌਰ 'ਤੇ ਵੀ।
ਨਹੀਂ ਸਰ, ਡਰੈਸ ਕੋਡ ਤੁਸੀਂ ਕੱਲ੍ਹ ਨੂੰ ਮੈਨੂੰ ਉੱਠ ਕੇ ਕੋਈ ਕਵੇ ਕਿ ਭਾਈ ਤੂੰ ਕੁੜਤਾ ਪਜਾਮਾ ਨਹੀਂ ਪਾਉਣਾ, ਕਿਉਂ ਬਈ?
ਹੂੰ। ਹਾਂ ਬਿਲਕੁਲ, ਇਹ ਤੇ ਆਜ਼ਾਦੀ ਹੈ ਬੰਦੇ ਦੀ, ਖਾਣਾ ਪਹਿਨਣਾ ਉਹਦੀ ਆਜ਼ਾਦੀ ਹੈ।
ਠੀਕ ਹੈ, ਠੀਕ ਹੈ ਨਾ ਜੀ। ਹਾਂ ਜੀ, ਹਾਂ ਜੀ, ਇਹ ਇਹ ਗੱਲਾਂ ਜਿਹੜੀਆਂ ਨੇ ਬੈਲੈਂਸ ਬਣਾ ਕੇ ਚੱਲਣ ਦੀ ਜ਼ਰੂਰਤ ਹੈ ਨਾ।
ਜੀ।
ਇੱਦਾਂ ਇੱਦਾਂ ਆਪ ਦਾ ਸਿਸਟਮ ਲਾਗੂ ਕਰਨ ਦਾ ਕੋਈ ਯਤਨ ਨਾ ਕਰੋ, ਨਹੀਂ ਤਾਂ ਫਿਰ ਦੂਜੇ ਬਜਰੰਗ ਦਲ ਵਾਲੇ ਵੀ ਉਹ ਕਹਿੰਦੇ ਵੈਲੈਂਟਾਈਨ ਨਹੀਂ ਮਨਾਉਣ ਦੇਣਾ ਅਸੀਂ, ਫਿਰ ਉਹ ਵੀ ਸਹੀ ਕਰ ਰਹੇ ਆ।
ਹੂੰ। ਹਾਂ, ਤੇ ਫਿਰ ਇਹ ਦੇਖੋ ਇਹਦਾ ਨਤੀਜੇ ਵੇਖੋ ਕੀ ਹੋਣਗੇ ਫਿਰ।
ਤੇ ਇਹਦਾ ਮਤਲਬ ਕਿ ਹਰੇਕ ਧਰਮ ਦੀ ਆਪਣੀ ਫੋਰਸ ਹੋ ਗਈ ਫਿਰ, ਕਮਾਲ ਹੈ ਜੀ।
ਹੂੰ। ਜੀ ਖੈਰ, ਬਸ ਮੈਂ ਇਸੇ ਕਰਕੇ ਹੀ ਕਮੈਂਟ ਲਿਆ ਸੀ ਕਿ ਕੁਝ ਪ੍ਰਤੀਕਰਮ ਜਿਹੜੇ ਆ ਉਹ ਸਾਂਝੇ ਹੋ ਜਾਣਗੇ ਦੋਸਤਾਂ ਮਿੱਤਰਾਂ ਦੇ ਨਾਲ। ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ। ਥੋੜ੍ਹਾ ਜਿਹਾ ਮੈਂ ਅੱਜ ਖਿੱਚ ਕੇ ਚੱਲ ਰਿਹਾ, ਥੋੜ੍ਹੇ ਜਿਹੇ ਕਮੈਂਟ ਘੱਟ ਲੈ ਰਿਹਾ ਕਿਉਂਕਿ ਖਬਰਾਂ ਕਾਫੀ ਸਾਰੀਆਂ ਨੇ।
ਨਹੀਂ ਨਹੀਂ, ਬਿਲਕੁਲ, ਇੱਕ ਕਮੈਂਟ ਵੀ ਬਹੁਤ ਖੂਬਸੂਰਤ ਹੈ ਕਿ ਜੇ ਸਮਝਾਉਣਾ ਹੈ ਤਾਂ ਕਿਸੇ ਨੂੰ ਪਿਆਰ ਨਾਲ ਸਮਝਾਓ ਯਾਰ, ਪ੍ਰੇਰੋ।
ਜੀ। ਹੂੰ, ਬਿਲਕੁਲ।
ਇਹ ਮਾੜੀ ਗੱਲ ਨਹੀਂ ਹੈ। ਮੈਂ ਖੁਦ ਚਾਹੁੰਦਾ, ਮੈਂ ਕਦੋਂ ਚਾਹੂੰਗਾ ਕਿ ਮੇਰਾ ਬੱਚਾ ਹੈ ਉਹ ਕੱਲ੍ਹ ਨੂੰ ਐਵੇਂ ਇੱਥੇ ਮਤਲਬ ਕਿ ਵਿੰਗੇ ਟੇਢੇ ਜਿਹੇ ਸਟੈਪ ਕਰਦਾ ਫਿਰੇ, ਮੈਂ ਵੀ ਨਹੀਂ ਚਾਹੂੰਗਾ।
ਹੂੰ। ਜੀ। ਉਹ ਜ਼ਰੂਰੀ ਹੁੰਦਾ, ਕਈ ਵਾਰੀ ਆਪਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਆਪਣਾ ਬੱਚਾ ਕਿਸ ਮਾਹੌਲ 'ਚ ਹੈ।
ਠੀਕ ਹੈ ਨਾ ਜੀ? ਹਾਂਜੀ, ਮਤਲਬ ਕਿ ਪਰ ਅਸੀਂ ਦੱਸਦੇ ਹਾਂ।
ਹੂੰ।
ਮੈਂ ਕੱਲ੍ਹ ਕੱਲ੍ਹ ਉਹਦਾ ਚਾਚਾ ਕਹਿਣ ਡਿਆ ਸੀਗਾ ਕਿ ਤੂੰ ਵੀ ਆਪਦੇ ਨਾਂ ਨਾਲ ਸ਼ਾਹਬਾਜ਼ ਗੁਰੂਸਰੀਆ ਲਿਖ ਲਾ।
ਹੂੰ।
ਉਹਨੇ ਕਿਹਾ ਨਹੀਂ ਚਾਚਾ, ਸ਼ਾਹਬਾਜ਼ ਸਿੰਘ ਗੁਰੂਸਰੀਆ ਤੇ ਲਿਖ ਲੂੰਗਾ, ਸਿੰਘ ਨਹੀਂ ਹਟਾਉਣਾ।
ਹੂੰ। ਕਿਆ ਬਾਤ ਹੈ।
ਸਰ ਸਰ ਮਾਣ ਕਰੋ ਆਪਦੀ ਪਰਵਰਿਸ਼।
ਹੂੰ।
ਅਸੀਂ ਨਹੀਂ ਬਣ ਸਕੇ, ਠੀਕ ਹੈ, ਪਰ ਪਰਵਰਿਸ਼ ਦੇ ਵਿੱਚ ਇੰਨਾ ਕੁਛ ਭਰ ਦਿਓ ਕਿ ਠੀਕ ਹੈ ਨਾ, ਬੱਚਾ ਡੋਲੇ ਨਾ।
ਜੀ। ਜੀ।
ਤੇ ਚਲੋ ਜੇ ਕਿਤੇ ਬੱਚੇ ਨੂੰ ਪ੍ਰੇਰਨ ਦੀ ਜ਼ਰੂਰਤ ਪੈਂਦੀ ਹੈ ਸਰ, ਉਹ ਤੁਹਾਡਾ ਤਰੀਕਾ ਤੇ ਪਹਿਲਾਂ ਉਹ ਜਾਇਜ਼ ਹੋਣਾ ਚਾਹੀਦਾ।
ਬਿਲਕੁਲ, ਪਹਿਲਾਂ ਤੁਹਾਨੂੰ ਸਹੀ ਹੋਣਾ ਪੈਂਦਾ, ਫਿਰ ਤੁਸੀਂ ਕਿਸੇ ਨੂੰ ਸਹੀ ਕਰ ਸਕਦੇ ਹੋ।
ਡਰਾ ਕੇ ਤੁਸੀਂ ਕੁਝ ਨਹੀਂ ਕਰ ਸਕਦੇ। ਸਿੱਖੀਜ਼ਮ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਜੀ।
ਸਿੱਖੀਜ਼ਮ ਦੇ ਵਿੱਚ ਜੇ ਆਪਾਂ ਦੇਖੀਏ ਤੇ ਸਰ ਬਹੁਤ ਹੱਦ ਤੱਕ ਕਹਿ ਲਈਏ ਕਿ ਮਤਲਬ ਕਿ ਜਿਵੇਂ ਕਹਿੰਦੇ ਗਿੱਦੜਾਂ ਤੋਂ ਸ਼ੇਰ ਬਣਾਉਣ ਦੀ ਪਾਵਰ ਹੈ।
ਹੂੰ।
ਵੀ ਗਿੱਦ ਇੱਥੇ ਤਾਂ ਗਿੱਦੜਾਂ ਨੂੰ ਸ਼ੇਰ ਬਣਾ ਦਿੱਤਾ ਜਾਂਦਾ, ਉਹ ਕਾਹਦੇ ਨਾਲ?
ਜੀ ਜੀ।
ਸ਼ਬਦ ਨਾਲ, ਪ੍ਰੇਰ ਕੇ।
ਬਿਲਕੁਲ, ਪ੍ਰੇਰ ਕਰੀ, ਬਿਲਕੁਲ।
ਠੀਕ ਹੈ ਨਾ ਜੀ?
ਜੀ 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 ਮਿੰਟੂ ਜੀ, ਸ਼ੁਕਰੀਆ ਦੋਸਤੋ, ਸਵਾਗਤ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ। ਨਾਲ ਜੁੜੇ ਰਹੋ ਤੇ ਨਾਲ ਜੋੜਦੇ ਰਹੋ ਦੋਸਤਾਂ ਨੂੰ, ਪ੍ਰੋਗਰਾਮ ਥੋੜ੍ਹਾ ਹੋਰ ਸ਼ੇਅਰ ਕਰ ਦਿਓ।